ਕਿਸਾਨ ਵੀਰੋ, ਸਵਾਗਤ ਆ ਪਹਿਲਾਂ ਤਾਂ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਲੈ ਕੇ ਆਏ ਹਾਂ ਸਬਜ਼ੀ ਦੇ ਤਾਜ਼ੇ ਰੇਟ। ਤਰੀਕ ਆ ਜਿਹੜੀ ਅੱਜ 3 ਅਪ੍ਰੈਲ 2025 ਹੋ ਚੁੱਕੀ ਹੈ। ਮੋਗਾ ਮੰਡੀ ਦੇ ਆਪਾਂ ਤੁਹਾਨੂੰ ਰੇਟ ਦੱਸਾਂਗੇ। ਤੇ ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਜੀ ਆਪਣੇ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਜਿਹੜਾ ਆਈਕਨ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ।
ਅੱਜ ਪਿਆਜ਼ ਉਹੀ 15 ਤੋਂ 20 ਕੁ ਰੁਪਏ ਦੇ ਵਿੱਚ ਵਿੱਚ ਆ। ਤੇ ਲਸਣ ਮਿੱਤਰੋ 80 ਕੁ ਰੁਪਏ ਦੇ ਆਸੇ-ਪਾਸੇ ਵਿਕ ਗਿਆ। ਟਮਾਟਰ ਵਿਕ ਗਿਆ 12 ਤੋਂ 13 ਰੁਪਏ ਕਿਲੋ ਵੀਰੇ। ਤੇ ਹਰੀ ਮਿਰਚ ਅੱਜ ਥੋੜੀ ਡਾਊਨ ਆ, ਹਰੀ ਮਿਰਚ ਵਿਕੀ ਆ 40 ਤੋਂ 45 ਕੁ ਰੁਪਏ ਦੇ ਵਿੱਚ ਵਿੱਚ, ਕਿਉਂਕਿ ਲੋਕਲ ਚੱਲ ਪਈ ਆ, ਲੋਕਲ ਵਿਕੀ ਆ 35 ਤੋਂ 40। ਤੇ ਬੈਂਗਣੀ ਜਿਹੜੀ ਬਾਹਰਲੀ ਆ, ਉਹ ਮੰਨ ਲਾ ਵੀ 12 ਰੁਪਏ ਤੋਂ ਲੈ ਕੇ 15 16 ਚੱਕਰ। ਜਿਹੜੀ ਲੋਕਲ ਆ ਉਹ 20 22 ਰੁਪਏ ਵਿਕੀ, ਬਹੁਤ ਟੌਪ ਦੀ ਆ ਜਿਹੜੀ। ਤੇ ਪੇਠਾ ਮਿੱਤਰ ਪਿਆਰਿਓ 12 13 ਰੁਪਏ ਕਿਲੋ। ਸ਼ਿਮਲਾ ਮਿਰਚ ਵਿਕੀ 18 ਤੋਂ 20 ਰੁਪਏ। ਤੇ ਟਿੰਡੀ ਜਿਹੜੀ ਲੋਕਲ ਆ ਉਹ 15 ਤੋਂ 17 ਕੁ ਰੁਪਏ ਵਿਕੀ, 18 ਵੀ ਵਿਕੀ ਆ ਜਿਹੜੀ ਆਪਣੀ, ਸੌਰੀ, ਬਾਹਰਲੀ। ਤੇ ਜਿਹੜੀ ਲੋਕਲ ਆ ਉਹ 20 ਰੁਪਏ ਤੋਂ ਲੈ ਕੇ ਤੇ 25 ਕੁ ਰੁਪਏ ਤੱਕ ਵਿਕ ਗਈ ਆ ਕੁਆਲਿਟੀ ਦੇ ਅਕੋਰਡਿੰਗ। ਛੋਲੀ ਅੱਜ ਵਿਕਿਆ 13 ਰੁਪਏ ਤੋਂ ਲੈ ਕੇ 15 ਕੁ ਰੁਪਏ ਤੱਕ। ਘੀਆ ਕੱਦੂ ਮਿੱਤਰੋ ਅੱਜ ਵਿਕਿਆ 25 ਤੋਂ 30 ਰੁਪਏ ਘੀਆ, ਥੋੜਾ ਬਾਜ਼ਾਰ ਗਰਮ ਹੋ ਗਿਆ। ਆਹ ਹਰਾ ਪਿਆਜ਼ ਵੀ 8 ਤੋਂ 10 ਰੁਪਏ ਕਿਲੋ। ਗੋਭੀ ਜਿਹੜੀ ਬਹੁਤ ਵਧੀਆ ਚਿੱਟੀ ਸੀਗੀ ਦੁੱਧ ਵਾਲੀ, ਦੁੱਧ ਵਰਗੀ, ਉਹ ਵਿਕੀ ਆ 15 ਕੁ ਰੁਪਏ ਕਿਲੋ, ਆਮ 10 ਰੁਪਏ ਤੋਂ ਲੈ ਕੇ 15 ਦੇ ਵਿੱਚ ਵਿੱਚ। ਬੰਦ ਗੋਭੀ ਵਿਕੀ ਆ ਵੀਰੇ ਉਹੀ 3 ਕੁ ਰੁਪਏ ਕਿਲੋ ਦੇ ਆਸੇ-ਪਾਸੇ। ਤੇ ਕਰੇਲਾ ਮਿੱਤਰ ਪਿਆਰਿਓ 35 ਰੁਪਏ ਤੋਂ ਲੈ ਕੇ 40 ਕੁ ਰੁਪਏ ਦੇ ਆਸੇ-ਪਾਸੇ ਵਿਕਿਆ, ਕੁਆਲਿਟੀ ਜਿਹੜੀ ਆ ਚੰਗੀ ਮਾੜੀ ਆ। ਖੀਰਾ 12 ਰੁਪਏ ਤੋਂ ਲੈ ਕੇ 13 14 ਤੱਕ ਵਿਕ ਗਿਆ ਵਾ। ਤੇ ਆਲੂ ਬਾਜ਼ਾਰ ਅੱਜ ਥੋੜਾ ਜਿਹਾ ਸੈੱਟ ਸੀਗਾ। ਆਲੂ ਅੱਜ ਜਿਹੜਾ, ਅਮਰ ਜੀ, ਡਾਇਮੰਡ ਕੀ ਭਾਅ ਵੇਚਿਆ? ਡਾਇਮੰਡ ਵਧੀਆ, ਡਾਇਮੰਡ ਬਹੁਤ ਵਧੀਆ, ਇਹ 400 ਰੁਪਏ ਵਿਕਿਆ। ਤੇ LR? LR 450 ਤੋਂ 500 ਦੇ ਆਸੇ-ਪਾਸੇ ਆ ਆਲੂ, ਕਿਉਂਕਿ ਸਟੋਰ ਫੁੱਲ ਹੋਏ ਪਏ, ਆਲੂ ਪਿਆ ਬਹੁਤ ਆ ਹਜੇ, ਤੇ ਉਹਦੇ ਕਰਕੇ ਬਾਜ਼ਾਰ ਥੋੜਾ ਜਿਹਾ ਨਰਮ ਹੋਇਆ ਵਾ। ਬਾਕੀ ਹੁਣ ਸੌਦਿਆਂ ਦਾ ਰੁੱਖ ਬਦਲ ਗਿਆ, ਲੋਕਲ ਸੌਦੇ ਚੱਲ ਪਿਆ, ਲੋਕਲ ਮਿਰਚ ਵੀ ਚੱਲ ਪਈ ਆ। ਅੱਜ ਕੁਛ ਕੁਛ ਤਾਂ 30 ਕੁ ਰੁਪਏ ਵੀ ਵੇਚੀ ਆ ਲੋਕਲ ਮਿਰਚ। ਤੇ ਬਾਕੀ ਹੁਣ ਬਾਜ਼ਾਰ ਹੌਲੀ ਹੌਲੀ ਬਣਨ ਲੱਗ ਪਿਆ ਲੋਕਲ ਸੌਦਿਆਂ ਦਾ। ਲੋਕਲ ਸੌਦੇ ਚੱਲ ਪਏ ਆ, ਬਾਹਰਲੇ ਘਟ ਜਾਣਗੇ ਸੌਦੇ, ਤੇ ਉਹਦੇ ਕਾਰਨ ਲੋਕਲ ਸੌਦੇ ਕੇਰਾਂ ਤਾਂ ਬਾਜ਼ਾਰ ਗਰਮ ਰਹੂਗਾ।
ਮੁੜ ਕੇ ਜਦੋਂ ਖੁੱਲ੍ਹ ਕੇ ਚੱਲ ਪੈਂਦੇ ਆ, ਫੇਰ ਕੁਛ ਨਰਮ ਹੋ ਜਾਂਦਾ ਵਾ। ਬਾਕੀ ਅੱਜ ਪਿਆਜ਼ ਉਹੀ 15 ਤੋਂ 20 ਕੁ ਰੁਪਏ ਦੇ ਵਿੱਚ ਵਿੱਚ ਆ। ਤੇ ਲਸਣ ਮਿੱਤਰੋ 80 ਕੁ ਰੁਪਏ ਦੇ ਆਸੇ-ਪਾਸੇ ਵਿਕ ਗਿਆ। ਟਮਾਟਰ ਵਿਕ ਗਿਆ 12 ਤੋਂ 13 ਰੁਪਏ ਕਿਲੋ ਵੀਰੇ। ਤੇ ਹਰੀ ਮਿਰਚ ਅੱਜ ਥੋੜ੍ਹੀ ਡਾਊਨ ਆ, ਹਰੀ ਮਿਰਚ ਵਿਕੀ ਆ 40 ਤੋਂ 45 ਕੁ ਰੁਪਏ ਦੇ ਵਿੱਚ ਵਿੱਚ, ਕਿਉਂਕਿ ਲੋਕਲ ਚੱਲ ਪਈ ਆ, ਲੋਕਲ ਵਿਕੀ ਆ 35 ਤੋਂ 40। ਤੇ ਬੈਂਗਣੀ ਜਿਹੜੀ ਬਾਹਰਲੀ ਆ, ਉਹ ਮੰਨ ਲਾ ਵੀ 12 ਰੁਪਏ ਤੋਂ ਲੈ ਕੇ 15-16 ਚੱਕਰ। ਜਿਹੜੀ ਲੋਕਲ ਆ ਉਹ 20-22 ਰੁਪਏ ਵਿਕੀ, ਬਹੁਤ ਟੌਪ ਦੀ ਆ ਜਿਹੜੀ। ਤੇ ਪੇਠਾ ਮਿੱਤਰ ਪਿਆਰਿਓ 12-13 ਰੁਪਏ ਕਿਲੋ। ਸ਼ਿਮਲਾ ਮਿਰਚ ਵਿਕੀ 18 ਤੋਂ 20 ਰੁਪਏ। ਤੇ ਟਿੰਡੀ ਜਿਹੜੀ ਲੋਕਲ ਆ ਉਹ 15 ਤੋਂ 17 ਕੁ ਰੁਪਏ ਵਿਕੀ, 18 ਵੀ ਵਿਕੀ ਆ ਜਿਹੜੀ ਆਪਣੀ, ਸੌਰੀ, ਬਾਹਰਲੀ। ਤੇ ਜਿਹੜੀ ਲੋਕਲ ਆ ਉਹ 20 ਰੁਪਏ ਤੋਂ ਲੈ ਕੇ ਤੇ 25 ਕੁ ਰੁਪਏ ਤੱਕ ਵਿਕ ਗਿਆ ਕੁਆਲਿਟੀ ਦੇ ਅਕੋਰਡਿੰਗ। ਛੋਲੀ ਅੱਜ ਵਿਕਿਆ 13 ਰੁਪਏ ਤੋਂ ਲੈ ਕੇ 15 ਕੁ ਰੁਪਏ ਤੱਕ। ਘੀਆ ਕੱਦੂ ਮਿੱਤਰੋ ਅੱਜ ਵਿਕਿਆ 25 ਤੋਂ 30 ਰੁਪਏ, ਘੀਆ ਥੋੜ੍ਹਾ ਬਾਜ਼ਾਰ ਗਰਮ ਹੋ ਗਿਆ। ਆਹ ਹਰਾ ਪਿਆਜ਼ ਵੀ 8 ਤੋਂ 10 ਰੁਪਏ ਕਿਲੋ। ਗੋਭੀ ਜਿਹੜੀ ਬਹੁਤ ਵਧੀਆ ਚਿੱਟੀ ਸੀਗੀ ਦੁੱਧ ਵਾਲੀ, ਦੁੱਧ ਵਰਗੀ, ਉਹ ਵਿਕੀ ਆ 15 ਕੁ ਰੁਪਏ ਕਿਲੋ, ਆਮ 10 ਰੁਪਏ ਤੋਂ ਲੈ ਕੇ 15 ਦੇ ਵਿੱਚ ਵਿੱਚ। ਬੰਦ ਗੋਭੀ ਵਿਕੀ ਆ ਵੀਰੇ ਉਹੀ 3 ਕੁ ਰੁਪਏ ਕਿਲੋ ਦੇ ਆਸੇ-ਪਾਸੇ। ਤੇ ਕਰੇਲਾ ਮਿੱਤਰ ਪਿਆਰਿਓ 35 ਰੁਪਏ ਤੋਂ ਲੈ ਕੇ 40 ਕੁ ਰੁਪਏ ਦੇ ਆਸੇ-ਪਾਸੇ ਵਿਕਿਆ, ਕੁਆਲਿਟੀ ਜਿਹੜੀ ਆ ਚੰਗੀ ਮਾੜੀ ਆ। ਖੀਰਾ 12 ਰੁਪਏ ਤੋਂ ਲੈ ਕੇ 13-14 ਤੱਕ ਵਿਕ ਗਿਆ ਵਾ। ਤੇ ਆਲੂ ਬਾਜ਼ਾਰ ਅੱਜ ਥੋੜ੍ਹਾ ਜਿਹਾ ਸੈੱਟ ਸੀਗਾ। ਮਾੜਾ ਹੈ। ਆਲੂ ਅੱਜ ਜਿਹੜਾ, ਅਮਰ ਜੀ, ਡਾਇਮੰਡ ਕੀ ਭਾਅ ਵੇਚਿਆ? ਡਾਇਮੰਡ ਵਧੀਆ, ਡਾਇਮੰਡ ਬਹੁਤ ਵਧੀਆ, ਇਹ 400 ਰੁਪਏ ਵਿਕਿਆ। ਤੇ LR? LR 450 ਤੋਂ 500 ਦੇ ਆਸੇ-ਪਾਸੇ ਆ ਆਲੂ, ਕਿਉਂਕਿ ਸਟੋਰ ਫੁੱਲ ਹੋਏ ਪਏ, ਆਲੂ ਪਿਆ ਬਹੁਤ ਆ ਹਜੇ, ਤੇ ਉਹਦੇ ਕਰਕੇ ਬਾਜ਼ਾਰ ਥੋੜ੍ਹਾ ਜਿਹਾ ਨਰਮ ਹੋਇਆ ਵਾ। ਬਾਕੀ ਹੁਣ ਸੌਦਿਆਂ ਦਾ ਰੁੱਖ ਬਦਲ ਗਿਆ, ਲੋਕਲ ਸੌਦੇ ਚੱਲ ਪਏ ਆ, ਲੋਕਲ ਮਿਰਚ ਵੀ ਚੱਲ ਪਈ ਆ। ਅੱਜ ਕੁਛ ਕੁਛ ਤਾਂ 30 ਕੁ ਰੁਪਏ ਵੀ ਵੇਚੀ ਆ ਲੋਕਲ ਮਿਰਚ। ਤੇ ਬਾਕੀ ਹੁਣ ਬਾਜ਼ਾਰ ਹੌਲੀ ਹੌਲੀ ਬਣਨ ਲੱਗ ਪਿਆ ਲੋਕਲ ਸੌਦਿਆਂ ਦਾ। ਲੋਕਲ ਸੌਦੇ ਚੱਲ ਪਏ ਆ, ਬਾਹਰਲੇ ਘਟ ਜਾਣਗੇ ਸੌਦੇ, ਤੇ ਉਹਦੇ ਕਾਰਨ ਲੋਕਲ ਸੌਦੇ ਕੇਰਾਂ ਤਾਂ ਬਾਜ਼ਾਰ ਗਰਮ ਰਹੂਗਾ। ਮੁੜ ਕੇ ਜਦੋਂ ਖੁੱਲ੍ਹ ਕੇ ਚੱਲ ਪੈਂਦੇ ਆ, ਫੇਰ ਕੁਛ ਨਰਮ ਹੋ ਜਾਂਦਾ ਵਾ। ਅੱਜ ਪਿਆਜ਼ ਉਹੀ 15 ਤੋਂ 20 ਕੁ ਰੁਪਏ ਦੇ ਵਿੱਚ ਵਿੱਚ ਆ। ਤੇ ਲਸਣ ਮਿੱਤਰੋ 80 ਕੁ ਰੁਪਏ ਦੇ ਆਸੇ-ਪਾਸੇ ਵਿਕ ਗਿਆ। ਟਮਾਟਰ ਵਿਕ ਗਿਆ 12 ਤੋਂ 13 ਰੁਪਏ ਕਿਲੋ ਵੀਰੇ। ਤੇ ਹਰੀ ਮਿਰਚ ਅੱਜ ਥੋੜ੍ਹੀ ਡਾਊਨ ਆ, ਹਰੀ ਮਿਰਚ ਵਿਕੀ ਆ 40 ਤੋਂ 45 ਕੁ ਰੁਪਏ ਦੇ ਵਿੱਚ ਵਿੱਚ, ਕਿਉਂਕਿ ਲੋਕਲ ਚੱਲ ਪਈ ਆ, ਲੋਕਲ ਵਿਕੀ ਆ 35 ਤੋਂ 40।
ਤੇ ਬੈਂਗਣੀ ਜਿਹੜੀ ਬਾਹਰਲੀ ਆ, ਉਹ ਮੰਨ ਲਾ ਵੀ 12 ਰੁਪਏ ਤੋਂ ਲੈ ਕੇ 15 16 ਚੱਕਰ। ਜਿਹੜੀ ਲੋਕਲ ਆ, ਉਹ 20 22 ਰੁਪਏ ਵਿਕੀ, ਬਹੁਤ ਟੌਪ ਦੀ ਆ ਜਿਹੜੀ। ਤੇ ਪੇਠਾ ਮਿੱਤਰ ਪਿਆਰਿਓ 12 13 ਰੁਪਏ ਕਿਲੋ। ਸ਼ਿਮਲਾ ਮਿਰਚ ਵਿਕੀ 18 ਤੋਂ 20 ਰੁਪਏ। ਤੇ ਟਿੰਡੀ ਜਿਹੜੀ ਲੋਕਲ ਆ, ਉਹ 15 ਤੋਂ 17 ਕੁ ਰੁਪਏ ਵਿਕੀ, 18 ਵੀ ਵਿਕੀ ਆ ਜਿਹੜੀ ਆਪਣੀ, ਸੌਰੀ, ਬਾਹਰਲੀ। ਤੇ ਜਿਹੜੀ ਲੋਕਲ ਆ, ਉਹ 20 ਰੁਪਏ ਤੋਂ ਲੈ ਕੇ ਤੇ 25 ਕੁ ਰੁਪਏ ਤੱਕ ਵਿਕ ਗਿਆ ਕੁਆਲਿਟੀ ਦੇ ਅਕੋਰਡਿੰਗ। ਛੋਲੀਆ ਅੱਜ ਵਿਕਿਆ 13 ਰੁਪਏ ਤੋਂ ਲੈ ਕੇ 15 ਕੁ ਰੁਪਏ ਤੱਕ। ਘੀਆ ਕੱਦੂ ਮਿੱਤਰੋ ਅੱਜ ਵਿਕਿਆ 25 ਤੋਂ 30 ਰੁਪਏ ਘੀਆ, ਥੋੜ੍ਹਾ ਬਾਜ਼ਾਰ ਗਰਮ ਹੋ ਗਿਆ। ਆਹ ਹਰਾ ਪਿਆਜ਼ ਵੀ 8 ਤੋਂ 10 ਰੁਪਏ ਕਿਲੋ। ਗੋਭੀ ਜਿਹੜੀ ਬਹੁਤ ਵਧੀਆ ਚਿੱਟੀ ਸੀਗੀ ਦੁੱਧ ਵਾਲੀ, ਦੁੱਧ ਵਰਗੀ, ਉਹ ਵਿਕੀ ਆ 15 ਕੁ ਰੁਪਏ ਕਿਲੋ, ਆਮ 10 ਰੁਪਏ ਤੋਂ ਲੈ ਕੇ 15 ਦੇ ਵਿੱਚ ਵਿੱਚ। ਬੰਦ ਗੋਭੀ ਵਿਕੀ ਆ ਵੀਰੇ ਉਹੀ 3 ਕੁ ਰੁਪਏ ਕਿਲੋ ਦੇ ਆਸੇ-ਪਾਸੇ। ਤੇ ਕਰੇਲਾ ਮਿੱਤਰ ਪਿਆਰਿਓ 35 ਰੁਪਏ ਤੋਂ ਲੈ ਕੇ 40 ਕੁ ਰੁਪਏ ਦੇ ਆਸੇ-ਪਾਸੇ ਵਿਕਿਆ, ਕੁਆਲਿਟੀ ਜਿਹੜੀ ਆ ਚੰਗੀ ਮਾੜੀ ਆ। ਖੀਰਾ 12 ਰੁਪਏ ਤੋਂ ਲੈ ਕੇ 13 14 ਤੱਕ ਵਿਕ ਗਿਆ ਵਾ। ਤੇ ਆਲੂ ਬਾਜ਼ਾਰ ਅੱਜ ਥੋੜ੍ਹਾ ਜਿਹਾ ਸੈੱਟ ਸੀਗਾ। ਮਾੜਾ ਹੈ ਆਲੂ ਅੱਜ ਜਿਹੜਾ। ਅਮਰ ਜੀ, ਡਾਇਮੰਡ ਕੀ ਭਾਅ ਵੇਚਿਆ? ਡਾਇਮੰਡ ਵਧੀਆ, ਡਾਇਮੰਡ ਬਹੁਤ ਵਧੀਆ, ਇਹ 400 ਰੁਪਏ ਵਿਕਿਆ। ਤੇ LR? LR 450 ਤੋਂ 500 ਦੇ ਆਸੇ-ਪਾਸੇ ਆ ਆਲੂ, ਕਿਉਂਕਿ ਸਟੋਰ ਫੁੱਲ ਹੋਏ ਪਏ, ਆਲੂ ਪਿਆ ਬਹੁਤ ਆ ਹਜੇ, ਤੇ ਉਹਦੇ ਕਰਕੇ ਬਾਜ਼ਾਰ ਥੋੜ੍ਹਾ ਜਿਹਾ ਨਰਮ ਹੋਇਆ ਵਾ। ਬਾਕੀ ਹੁਣ ਸੌਦਿਆਂ ਦਾ ਰੁੱਖ ਬਦਲ ਗਿਆ, ਲੋਕਲ ਸੌਦੇ ਚੱਲ ਪਿਆ, ਲੋਕਲ ਮਿਰਚ ਵੀ ਚੱਲ ਪਈ ਆ। ਅੱਜ ਕੁਛ ਕੁਛ ਤਾਂ 30 ਕੁ ਰੁਪਏ ਵੀ ਵੇਚੀ ਆ ਲੋਕਲ ਮਿਰਚ। ਤੇ ਬਾਕੀ ਹੁਣ ਬਾਜ਼ਾਰ ਹੌਲੀ ਹੌਲੀ ਬਣਨ ਲੱਗ ਪਿਆ ਲੋਕਲ ਸੌਦਿਆਂ ਦਾ। ਲੋਕਲ ਸੌਦੇ ਚੱਲ ਪਏ ਆ, ਬਾਹਰਲੇ ਘਟ ਜਾਣਗੇ ਸੌਦੇ, ਤੇ ਉਹਦੇ ਕਾਰਨ ਲੋਕਲ ਸੌਦੇ ਕੇਰਾਂ ਤਾਂ ਬਾਜ਼ਾਰ ਗਰਮ ਰਹੂਗਾ। ਮੁੜ ਕੇ ਜਦੋਂ ਖੁੱਲ੍ਹ ਕੇ ਚੱਲ ਪੈਂਦੇ ਆ, ਫੇਰ ਕੁਛ ਨਰਮ ਹੋ ਜਾਂਦਾ ਵਾ। ਅੱਜ ਪਿਆਜ਼ ਉਹੀ 15 ਤੋਂ 20 ਕੁ ਰੁਪਏ ਦੇ ਵਿੱਚ ਵਿੱਚ ਆ। ਤੇ ਲਸਣ ਮਿੱਤਰੋ 80 ਕੁ ਰੁਪਏ ਦੇ ਆਸੇ-ਪਾਸੇ ਵਿਕ ਗਿਆ। ਟਮਾਟਰ ਵਿਕ ਗਿਆ 12 ਤੋਂ 13 ਰੁਪਏ ਕਿਲੋ ਵੀਰੇ। ਤੇ ਹਰੀ ਮਿਰਚ ਅੱਜ ਥੋੜ੍ਹੀ ਡਾਊਨ ਆ, ਹਰੀ ਮਿਰਚ ਵਿਕੀ ਆ 40 ਤੋਂ 45 ਕੁ ਰੁਪਏ ਦੇ ਵਿੱਚ ਵਿੱਚ, ਕਿਉਂਕਿ ਲੋਕਲ ਚੱਲ ਪਈ ਆ, ਲੋਕਲ ਵਿਕੀ ਆ 35 ਤੋਂ 40। ਤੇ ਬੈਂਗਣੀ ਜਿਹੜੀ ਬਾਹਰਲੀ ਆ, ਉਹ ਮੰਨ ਲਾ ਵੀ 12 ਰੁਪਏ ਤੋਂ ਲੈ ਕੇ 15 16 ਚੱਕਰ। ਜਿਹੜੀ ਲੋਕਲ ਆ, ਉਹ 20 22 ਰੁਪਏ ਵਿਕੀ, ਬਹੁਤ ਟੌਪ ਦੀ ਆ ਜਿਹੜੀ। ਤੇ ਪੇਠਾ ਮਿੱਤਰ ਪਿਆਰਿਓ 12 13 ਰੁਪਏ ਕਿਲੋ। ਸ਼ਿਮਲਾ ਮਿਰਚ ਵਿਕੀ 18 ਤੋਂ 20 ਰੁਪਏ। ਤੇ ਟਿੰਡੀ ਜਿਹੜੀ ਲੋਕਲ ਆ, ਉਹ 15 ਤੋਂ 17 ਕੁ ਰੁਪਏ ਵਿਕੀ, 18 ਵੀ ਵਿਕੀ ਆ ਜਿਹੜੀ ਆਪਣੀ, ਸੌਰੀ, ਬਾਹਰਲੀ। ਤੇ ਜਿਹੜੀ ਲੋਕਲ ਆ, ਉਹ 20 ਰੁਪਏ ਤੋਂ ਲੈ ਕੇ ਤੇ 25 ਕੁ ਰੁਪਏ ਤੱਕ ਵਿਕ ਗਿਆ ਕੁਆਲਿਟੀ ਦੇ ਅਕੋਰਡਿੰਗ। ਛੋਲੀਆ ਅੱਜ ਵਿਕਿਆ 13 ਰੁਪਏ ਤੋਂ ਲੈ ਕੇ 15 ਕੁ ਰੁਪਏ ਤੱਕ।
ਘੀਆ ਕੱਦੂ ਮਿੱਤਰੋ ਅੱਜ ਵਿਕ ਗਿਆ 25 ਤੋਂ 30 ਰੁਪਏ ਘੀਆ, ਥੋੜਾ ਬਾਜ਼ਾਰ ਗਰਮ ਹੋ ਗਿਆ। ਆਹ ਹਰਾ ਪਿਆਜ਼ ਵੀ 8 ਤੋਂ 10 ਰੁਪਏ ਕਿਲੋ। ਗੋਭੀ ਜਿਹੜੀ ਬਹੁਤ ਵਧੀਆ ਚਿੱਟੀ ਸੀਗੀ ਦੁੱਧ ਵਾਲੀ, ਦੁੱਧ ਵਰਗੀ, ਉਹ ਵਿਕੀ ਆ 15 ਕੁ ਰੁਪਏ ਕਿਲੋ, ਆਮ 10 ਰੁਪਏ ਤੋਂ ਲੈ ਕੇ 15 ਦੇ ਵਿੱਚ ਵਿੱਚ। ਬੰਦ ਗੋਭੀ ਵਿਕੀ ਆ ਵੀਰੇ ਉਹੀ 3 ਕੁ ਰੁਪਏ ਕਿਲੋ ਦੇ ਆਸੇ ਪਾਸੇ। ਤੇ ਕਰੇਲਾ ਮਿੱਤਰ ਪਿਆਰਿਓ 35 ਰੁਪਏ ਤੋਂ ਲੈ ਕੇ 40 ਕੁ ਰੁਪਏ ਦੇ ਆਸੇ ਪਾਸੇ ਵਿਕਿਆ, ਕੁਆਲਿਟੀ ਜਿਹੜੀ ਆ ਚੰਗੀ ਮਾੜੀ ਆ। ਖੀਰਾ 12 ਰੁਪਏ ਤੋਂ ਲੈ ਕੇ 13 14 ਤੱਕ ਵਿਕ ਗਿਆ ਵਾ। ਤੇ ਆਲੂ ਬਾਜ਼ਾਰ ਅੱਜ ਥੋੜਾ ਜਿਹਾ ਸੈੱਟ ਸੀਗਾ।
ਮਾੜਾ ਹੈ।
ਆਲੂ ਅੱਜ ਜਿਹੜਾ, ਅਮਰ ਜੀ, ਡਾਇਮੰਡ ਕੀ ਭਾਅ ਵੇਚਿਆ? ਡਾਇਮੰਡ ਵਧੀਆ, ਡਾਇਮੰਡ ਬਹੁਤ ਵਧੀਆ, ਇਹ 400 ਰੁਪਏ ਵਿਕਿਆ। ਤੇ LR? LR 450 ਤੋਂ 500 ਦੇ ਆਸੇ-ਪਾਸੇ ਆ ਆਲੂ, ਕਿਉਂਕਿ ਸਟੋਰ ਫੁੱਲ ਹੋਏ ਪਏ, ਆਲੂ ਪਿਆ ਬਹੁਤ ਆ ਹਜੇ, ਤੇ ਉਹਦੇ ਕਰਕੇ ਬਾਜ਼ਾਰ ਥੋੜਾ ਜਿਹਾ ਨਰਮ ਹੋਇਆ ਵਾ। ਬਾਕੀ ਹੁਣ ਸੌਦਿਆਂ ਦਾ ਰੁੱਖ ਬਦਲ ਗਿਆ, ਲੋਕਲ ਸੌਦੇ ਚੱਲ ਪਿਆ, ਲੋਕਲ ਮਿਰਚ ਵੀ ਚੱਲ ਪਈ ਆ। ਅੱਜ ਕੁਛ ਕੁਛ ਤਾਂ 30 ਕੁ ਰੁਪਏ ਵੀ ਵੇਚੀ ਆ ਲੋਕਲ ਮਿਰਚ। ਤੇ ਬਾਕੀ ਹੁਣ ਬਾਜ਼ਾਰ ਹੌਲੀ ਹੌਲੀ ਬਣਨ ਲੱਗ ਪਿਆ ਲੋਕਲ ਸੌਦਿਆਂ ਦਾ। ਲੋਕਲ ਸੌਦੇ ਚੱਲ ਪਏ ਆ, ਬਾਹਰਲੇ ਘਟ ਜਾਣਗੇ ਸੌਦੇ, ਤੇ ਉਹਦੇ ਕਾਰਨ
ਆ ਗਿਆ, ਆ ਗਿਆ।
ਲੋਕਲ ਸੌਦੇ ਕੇਰਾਂ ਤਾਂ ਬਾਜ਼ਾਰ ਗਰਮ ਰਹੂਗਾ। ਮੁੜ ਕੇ ਜਦੋਂ ਖੁੱਲ ਕੇ ਚੱਲ ਪੈਂਦੇ ਆ, ਫੇਰ ਕੁਛ ਨਰਮ ਹੋ ਜਾਂਦਾ ਵਾ।